ਸਤਿ ਸ਼੍ਰੀ ਅਕਾਲ, ਮੇਰਾ ਨਾਮ ਅਲੀਨਾ, ਮੈਂ ਮੇਰੀ ਕਲਾਸ ਯੂ ਕੇ ਜੀ ਆ। ਮੇਰੇ ਸਕੂਲ ਦਾ ਨਾਮ ਐਸ ਵੀ ਐਮ। ਅੱਜ ਮੈਂ ਪੜ੍ਹਨ ਦੇ ਵਿੱਚ ਬਹੁਤ ਹੁਸ਼ਿਆਰ ਹਾਂ। ਊੜਾ ਊਠ, ਐੜਾ ਅਨਾਰ, ਈੜੀ ਇੰਜਣ, ਸੱਸਾ ਸੇਬ, ਹਾਹਾ ਹਾਥੀ।
ਮੇਰੇ ਪਰਿਵਾਰ ਦੇ ਚਾਰ ਮੈਂਬਰ ਨੇ ਜੀ ਅਤੇ ਮੈਂ ਫੈਕਟਰੀ ਵਿੱਚ ਕੰਮ ਕਰਦਾ ਅਤੇ ਉਸ ਤੋਂ ਬਾਅਦ ਘਰ ਆ ਕੇ ਡੰਗਰਾਂ ਨੂੰ ਦੀ ਸਾਂਭ ਸੰਭਾਲ ਕਰਦਾ ਹੈ, ਜਿਸ ਨਾਲ ਮੇਰੇ ਘਰ ਦਾ ਗੁਜ਼ਾਰਾ ਚੱਲਦਾ ਹੈ। ਅਤੇ ਮਹਿੰਗਾਈ ਦੇ ਦੌਰ 'ਤੇ ਬੱਚਿਆਂ ਨੂੰ ਪੜ੍ਹਾਉਣਾ ਬਹੁਤ ਔਖਾ ਹੈ ਅਤੇ ਇਸ ਕਰਕੇ ਮੈਨੂੰ khalsa aid ਬਾਰੇ ਪਤਾ ਲੱਗਿਆ ਅਤੇ ਮੈਂ khalsa aid ਤੋਂ ਪਿਛਲੇ ਦੋ ਸਾਲਾਂ ਤੋਂ ਬੱਚੇ ਦੀ ਪੜ੍ਹਾਈ ਲਈ ਹੈਲਪ ਲੈ ਰਿਹਾ। ਯੂ ਕੇ ਜੀ 'ਚ ਪੜ੍ਹ ਰਿਹਾ ਜੀ, ਬੱਚਾ ਬਹੁਤ ਵਧੀਆ ਪੜ੍ਹ ਰਿਹਾ ਜੀ।
ਸਾਰਿਆਂ ਨੂੰ ਡੱਡਾ ਦਵਾਤ, ਧੱਦਾ ਧਨੁਸ਼, ਨੰਨਾ ਨਲਕਾ, ਪੱਪਾ ਪਤੰਗ।
ਇਸ ਲਈ ਮੈਂ ਖਾਲਸਾ ਟੀਮ ਦਾ ਧੰਨਵਾਦ ਕਰਦਾ ਹਾਂ। ਇਹੋ ਜਿਹੀ ਸੰਸਥਾ ਨਾਲ ਜੁੜੇ ਰਹੋ ਅਤੇ ਦਾਨ ਪੱਤਰ ਕਰਦੇ ਰਹੋ ਜੀ, ਤਾਂ ਕਿ ਅੱਗੇ ਕਿਸੇ ਹੋਰ ਗਰੀਬ ਬੱਚਿਆਂ ਦਾ ਭਵਿੱਖ ਸੁਧਰ ਸਕੇ।